ਦੋਸਤੋ, ਕਈਆਂ ਦਿਨਾਂ ਦਾ ਮਸਲਾ ਭਖਿਆ ਹੋਇਆ ਵਾ ਆਪ ਯੂ ਐਸ ਏ ਤੋਂ ਟਰੰਪ ਸਰਕਾਰ ਜਾਂ ਟਰੰਪ ਆਪਣੇ ਪੰਜਾਬੀਆਂ ਨੂੰ ਜਾਂ ਇੰਡੀਅਨ ਨੂੰ ਜਾਂ ਹੋਰ ਕੰਟਰੀਆਂ ਦੇ ਨੂੰ ਆਪਣੇ ਦੇਸ਼ ਦੇ ਵਿੱਚੋਂ ਕੱਢ ਰਿਹਾ ਵਾ।
ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਹ ਵੀਡੀਓ ਆਪਣੇ ਵੱਧ ਤੋਂ ਵੱਧ ਦੋਸਤਾਂ ਕੋਲ ਸ਼ੇਅਰ ਕਰੋ, ਜਿਹੜੀ ਵੱਧ ਤੋਂ ਵੱਧ ਆਪਣੇ ਮਿੱਤਰ ਪਿਆਰਿਆਂ ਕੋਲੇ ਪਹੁੰਚ ਸਕੇ।
ਮੈਂ ਕਿਸੇ ਹੋਰ ਬਾਹਰਲੀ ਕੰਟਰੀ ਤੇ ਤੇ ਚੱਲ ਨਹੀਂ ਗੱਲ ਕਰਦਾ, ਮੈਂ ਆਪਣੇ ਆਪਣੇ ਦੇਸ਼ ਦੇ ਲੋਕਾਂ ਦੇ ਪ੍ਰਤੀ ਗੱਲ ਕਰੂੰਗਾ। ਇਹ ਤੋਂ ਲੈ ਨੇੜੇ ਹੋਰ ਆ ਜਾਂ ਤਾਂ ਆਪਣੇ ਪੰਜਾਬੀਆਂ ਲਈ ਗੱਲ ਕਰੂੰਗਾ ਮੈਂ। ਪਹਿਲੀ ਗੱਲ ਤਾਂ ਜਿਹੜੇ ਲੋਕ ਕਹਿ ਰਹੇ ਨੇ ਟਰੰਪ ਗਲਤ ਕਰ ਰਿਹਾ ਵਾ, ਉਹਨਾਂ ਲਈ ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਵਾਂਗਾ। ਉਹ ਇੱਕ ਪੂਰੀ ਕੰਟਰੀ ਨੂੰ ਆਪਣਾ ਘਰ ਮੰਨਦਾ ਵਾ, ਪਰ ਆਪਾਂ ਆਪਣੇ ਘਰ ਨੂੰ ਘਰ ਮੰਨ ਕੇ ਇੱਕ ਉਦਾਹਰਨ ਦਿਓ, ਆਪਣੀ ਘਰ ਦੇ ਵਿੱਚ ਕੋਈ ਵੀ ਬੰਦਾ ਕੰਧ ਟੱਪ ਕੇ ਜੇ ਆਪਣੇ ਘਰੇ ਆਵੇ, ਆਪਾਂ ਉਹਨੂੰ ਅਸੈਪਟ ਕਰ ਲਾਂਗੇ? ਉਹਨੂੰ ਕਹਿ ਦਾਂਗੇ ਹਾਂ ਯਾਰ ਤੁਸੀਂ ਸਾਡੇ ਘਰੇ ਰਹਿ ਲਾ, ਸਾਡਾ ਕੰਮ ਕਰਾ ਲਾ, ਜਾਂ ਸਾਡੇ ਲਈ ਕੋਈ ਦੱਸੋ ਸਾਡੀ ਅਸੀਂ ਉਹਨਾਂ ਦੀ ਹੈਲਪ ਕਰੀਏ? ਆਪਾਂ ਉਹਨਾਂ ਦੀ ਹੈਲਪ ਕਰ ਸਕਾਂਗੇ? ਨਹੀਂ, ਕਦੇ ਵੀ ਨਹੀਂ ਕਰਾਂਗੇ। ਇਸੇ ਤਰ੍ਹਾਂ ਯੂ ਐਸ ਏ ਜਾਂ ਅਮਰੀਕਾ ਉਹਨਾਂ ਦਾ ਇੱਕ ਘਰ ਆ, ਜਿਹੜਾ ਵੀ ਬੰਦਾ ਉਹਨਾਂ ਦੇ ਘਰੇ ਕੰਧ ਟੱਪ ਕੇ ਜਾਂਦਾ, ਉਹ ਗੈਰ ਕਾਨੂੰਨੀ ਤਰੀਕੇ ਨਾਲ ਹੀ ਜਾਂਦਾ, ਉਹ ਮਾੜਾ ਹੀ ਆ ਉਹਦੇ ਵਾਸਤੇ। ਉਹ ਕਿਉਂ ਆਪਾਂ ਨੂੰ ਅਸੈਪਟ ਕਰਨ, ਕਿਉਂ ਉਹ ਆਪਾਂ ਨੂੰ ਕਹਿਣ ਕਿ ਸਾਡੀ ਕੰਟਰੀ ਦੇ ਵਿੱਚ ਰਹਿ ਕੇ ਤੁਸੀਂ ਕੰਮ ਕਰ ਲਓ? ਇੱਥੇ ਉਹਨਾਂ ਦਾ ਕੋਈ ਦੋਸ਼ ਨਹੀਂ ਹੈਗਾ, ਕੋਈ ਕਸੂਰ ਨਹੀਂ ਹੈਗਾ ਕਿ ਜੇ ਉਹ ਆਪਾਂ ਨੂੰ ਇੱਥੇ ਡਿਪੋਰਟ ਕਰ ਰਹੇ ਆ। ਹਾਂ, ਇੱਕ ਚੀਜ਼ ਜ਼ਰੂਰ ਹੈਗੀ ਆ, ਮੈਂ ਇੱਥੇ ਜ਼ਰੂਰ ਦੱਸਣੀ ਜ਼ਰੂਰ ਚਾਹੂੰਗਾ ਕਿ ਉਹਨਾਂ ਨੇ ਥੋੜ੍ਹੀ ਦਿਖਾਵੇਬਾਜ਼ੀ ਜ਼ਰੂਰ ਕਰਤੀ। ਪਿਛਲੇ ਅੱਠਾਂ ਦਸਾਂ ਦਸਾਂ ਸਾਲਾਂ ਦਾ ਜੇ ਆਪਾਂ ਡਾਟਾ ਚੱਕ ਕੇ ਦੇਖੀਏ, ਹਰੇਕ ਸਾਲ ਦੋ ਹਜ਼ਾਰ, ਪੰਦਰਾਂ ਸੌ, ਤੇਰਾਂ ਸੌ, ਕੁਛ ਹਜ਼ਾਰ ਤੋਂ ਪਲੱਸ ਹਰੇਕ ਸਾਲ ਉਹਨਾਂ ਦਾ ਆਪਣੇ ਦੇਸ਼ ਦੇ ਵਿੱਚੋਂ ਇੰਡੀਅਨਸ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਾਰਿਆਂ ਨੂੰ ਕੱਢਦੇ ਆ ਬਾਹਰ ਉਹ। ਇਸ ਵਾਰ ਉਹਨਾਂ ਨੇ ਕੀ ਕੀਤਾ, ਇੱਕ ਤਾਂ ਮੀਡੀਆ ਨੂੰ ਦਿਖਾਤਾ, ਲੋਕਾਂ ਨੂੰ ਦਿਖਾਤਾ, ਇੱਕ ਵਾਇਰਲ ਕਰਤਾ, ਦੱਸਤਾ ਕਿ ਅਸੀਂ ਆਪਦੇ ਦੇਸ਼ ਦੇ ਵਿੱਚੋਂ ਇਹਨਾਂ ਲੋਕਾਂ ਨੂੰ ਬਾਹਰ ਕੱਢ ਰਹੇ ਹਾਂ। ਦੂਜੀ ਗੱਲ, ਹਰੇਕ ਸਾਲ ਜਿਹੜੇ ਬੱਚੇ ਆਉਂਦੇ ਆ ਬਾਹਰੋਂ ਡਿਪੋਰਟ ਹੋ ਗਏ, ਉਹ ਯਾਤਰੀ ਜਹਾਜ਼ ਤੇ ਆਉਂਦੇ ਆ। ਇਸ ਵਾਰੀ ਉਹਨਾਂ ਨੇ ਸਪੈਸ਼ਲ ਇੱਕ ਸ਼ੋਸ਼ੇਬਾਜ਼ੀ ਲਈ ਇੱਕ ਆਪਣਾ ਆਰਮੀ ਦਾ ਜਹਾਜ਼ ਯੂਜ਼ ਕੀਤਾ ਵਾ। ਚਰਚਾ ਇਸ ਵਿਸ਼ੇ ਦੀ ਨਹੀਂ ਹੋਈ ਕਿ ਆਪਣੇ ਲੋਕ ਉੱਥੋਂ ਡਿਪੋਰਟ ਹੋ ਕੇ ਆਏ ਆ, ਚਰਚਾ ਇਸ ਵਿਸ਼ੇ ਤੋਂ ਸ਼ੁਰੂ ਹੋਈ ਆ ਕਿ ਉਹ ਆਰਮੀ ਦੇ ਜਹਾਜ਼ ਨੇ ਜਿਹੜੇ ਉਹ ਆਪਣੇ ਬੱਚਿਆਂ ਨੂੰ ਇੰਡੀਆ ਲੈ ਕੇ ਆਏ ਨੇ। ਇਹ ਚਰਚਾ ਦਾ ਵਿਸ਼ਾ ਸ਼ੁਰੂ ਹੋਇਆ ਇੱਥੋਂ। ਤੇ ਚਲੋ ਹੁਣ ਆ ਗਏ, ਆਪਾਂ ਕਹਿ ਸਕਦੇ ਹਾਂ ਹਰੇਕ ਬੱਚਾ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਇਆ ਲਗਭਗ ਲਾ ਕੇ ਗਿਆ ਹੋਇਆ ਵਾ। ਉਹਨਾਂ ਨੇ ਨੁਕਸਾਨ ਹੋ ਗਿਆ, ਉਹਨਾਂ ਨੇ ਕਈਆਂ ਨੇ ਜ਼ਮੀਨਾਂ ਵੇਚੀਆਂ, ਕਈਆਂ ਨੇ ਕਰਜ਼ਾ ਚੱਕਿਆ। ਦਿਲੋਂ ਉਹਨਾਂ ਭਰਾਵਾਂ ਦੇ ਨਾਲ ਹਮਦਰਦੀ ਆ, ਮਾੜਾ ਹੋਇਆ। ਚਲੋ ਉਹਨਾਂ ਨੂੰ ਨੁਕਸਾਨ ਉਹਨਾਂ ਦਾ ਹੋ ਗਿਆ, ਚਾਹੇ ਉਹਨਾਂ ਦੀ ਬੇਵਕੂਫੀ ਕਾਰਨ ਹੋਇਆ, ਚਾਹੇ ਉਹਨਾਂ ਦੇ ਕਿਵੇਂ ਵੀ ਹੋਇਆ, ਚਾਹੇ ਲਾਲਚ ਦੇ ਵਿੱਚ ਪੈ ਕੇ ਉਹਨਾਂ ਨੇ ਇਹ ਕਦਮ ਚੱਕਿਆ ਸੀਗਾ, ਨੁਕਸਾਨ ਹੋ ਗਿਆ, ਇਹ ਵੱਡੀ ਗੱਲ ਆ। ਇਸ ਚੀਜ਼ ਲਈ ਚਲੋ ਆਪਾਂ ਦੁੱਖ ਜ਼ਰੂਰ ਹੈਗਾ ਵਾ। ਚਲੋ ਹੈ ਨਾ, ਕਿਸੇ ਦਾ ਚਾਲੀ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ ਡਿੱਗ ਪਵੇ ਜਾਂ ਗਵਾਚ ਜਾਵੇ ਜਾਂ ਕਿਸੇ ਠੱਗੀ ਵੱਜ ਜਾਵੇ, ਜਰਨਾ ਬੜਾ ਔਖਾ ਵਾ। ਪਰ ਹੁਣ ਇਹਦੇ 'ਚ ਆਪਣੀ ਥੋੜ੍ਹੀ ਬਹੁਤੀ ਤਾਂ ਨਲਾਇਕੀ ਤਾਂ ਹੈਗੀ ਆ ਨਾ, ਉਹਨਾਂ ਪੇਰੈਂਟਸ ਦੀ ਵੀ ਹੈਗੀ ਆ ਜਿਹੜੇ ਆਪਦੇ ਬੱਚਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਾਂ ਉਹਨਾਂ ਨੂੰ ਲਾਲਚ ਦੇ ਵਿੱਚ ਆ ਕੇ ਜਾਂ ਆਪਣੇ ਸ਼ਰੀਕਾਂ ਦੀਆਂ ਜਾਂ ਪਿੰਡ ਦੇ ਹੋਰ ਲੋਕਾਂ ਦੀਆਂ, ਜਿਨ੍ਹਾਂ ਨੇ ਉੱਚੀਆਂ ਉੱਚੀਆਂ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾ ਕੇ ਉਹਨਾਂ ਦੇ ਜਹਾਜ਼ ਟੰਗੇ ਹੋਏ ਨੇ ਕੋਠੀਆਂ ਦੇ ਉੱਤੇ, ਉਹਨਾਂ ਦੀਆਂ ਕਮਾਈਆਂ ਨੂੰ ਦੇਖ ਕੇ ਮਾੜੇ ਤਰੀਕੇ ਦੇ ਨਾਲ ਆਪਦੇ ਬੱਚਿਆਂ ਨੂੰ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਆ। ਚਲੋ ਹੁਣ ਤਾਂ ਵੈਸੇ ਕਾਫੀ ਵੱਡੀ ਸੱਟ ਵੱਜ ਗਈ ਆ, ਹੁਣ ਤਾਂ ਲੋਕ ਸੁਧਰ ਹੀ ਜਾਣਗੇ ਲਗਭਗ, ਪਰ ਜਿਹੜਾ ਇਹ ਕੀੜਾ ਹੁੰਦਾ ਦਿਮਾਗ ਦੇ ਵਿੱਚ ਛੇਤੀ ਨਹੀਂ ਨਿਕਲਣ ਵਾਲਾ ਹੁੰਦਾ। ਇਹ ਜਿਹੜੇ ਬੰਦੇ ਉੱਥੋਂ ਠੱਗੀ ਹੋ ਕੇ ਆ ਗਏ, ਡਿਪੋਰਟ ਹੋ ਕੇ ਆ ਗਏ, ਉਹਨਾਂ ਦੇ ਦਿਮਾਗ ਦੇ ਵਿੱਚ ਕਿਸੇ ਨਾ ਕਿਸੇ ਇਹ ਚੀਜ਼ ਚੱਲੀ ਜਾਣੀ ਆ, ਯਾਰ ਕਿਸੇ ਨਾ ਕਿਵੇਂ ਨਾ ਕਿਵੇਂ ਅਸੀਂ ਕਰਕੇ ਯੂਰਪ ਦੇ ਵਿੱਚ ਚਲੇ ਜਾਈਏ, ਇੰਗਲੈਂਡ ਚਲੇ ਜਾਈਏ, ਆਸਟ੍ਰੇਲੀਆ ਚਲੇ ਜਾਈਏ, ਕਿਤੇ ਨਾ ਕਿਤੇ ਚਲੇ ਜਾਈਏ। ਪਰ ਮੈਂ ਤੁਹਾਨੂੰ ਇੱਕ ਚੀਜ਼ ਇੱਥੇ ਬੜੀ ਵੱਡੀ ਉਦਾਹਰਨ ਦੇਵਾਂਗਾ ਮਿੱਤਰ ਪਿਆਰੋ, ਜੇ ਤੁਸੀਂ ਚਾਲੀ ਪੰਜਾਹ ਲੱਖ ਰੁਪਏ ਲਾਉਣਾ ਨਾ ਉੱਥੇ, ਜੇ ਤੁਸੀਂ ਇਹ ਨਾ ਦੇਖੋ ਯਾਰ ਅਸੀਂ ਉੱਥੇ ਅਮਰੀਕਾ ਤੋਂ ਆ ਕੇ, ਬਾਹਰੋਂ ਆ ਕੇ ਅਸੀਂ ਵੱਡੇ ਵੱਡੇ ਮਹਿਲ ਸਾਜ ਸਾਜ ਲਾਂਗੇ। ਪੰਜਾਹ ਲੱਖ ਰੁਪਏ ਨੂੰ ਜੇ ਸਹੀ ਢੰਗ ਦੇ ਨਾਲ ਤੁਸੀਂ ਇੰਡੀਆ ਦੇ ਵਿੱਚ ਵੀ ਵਰਤੋਂ ਸਹੀ ਢੰਗ ਦੇ ਨਾਲ, ਤੁਸੀਂ ਬਹੁਤ ਵਧੀਆ ਸਟੈਂਡਰਡ ਦੀ ਰੋਟੀ ਖਾ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਆਪਦਾ ਟਾਈਮ ਗੁਜ਼ਾਰਾ ਕਰ ਸਕਦੇ ਹੋ, ਵਧੀਆ ਚੰਗੇ ਲੈਵਲ ਦੇ। ਮੈਂ ਇੱਕ ਮੈਂ ਜਗਰਾਉਂ ਦਾ ਰਹਿਣ ਵਾਲਾ ਵਾਂ, ਮੇਰੇ ਦੋਸਤਾਂ ਨੂੰ ਪਤਾ ਹੀ ਆ। ਜਗਰਾਉਂ ਦੇ ਵਿੱਚ ਮੈਂ ਬੜੀ ਸਪਸ਼ਟ ਜਿਹੀ ਗੱਲ ਦੱਸਣ ਲੱਗਿਆ ਤੁਹਾਨੂੰ, ਧਿਆਨ ਕਰਕੇ ਸੁਣਿਓ ਵੀ ਪੱਚੀ ਤੀਹ ਸਾਲ ਪਹਿਲਾਂ ਇੱਥੋਂ ਪ੍ਰਵਾਸੀ ਆਏ ਨੇ ਇੱਥੇ, ਯੂਪੀ ਦੇ ਨੇ ਸ਼ਾਇਦ ਉਹ, ਤੇ ਇੱਥੇ ਆ ਕੇ ਉਹਨਾਂ ਨੇ ਕੁਲਚਿਆਂ ਦੀ ਰੇਹੜੀ ਲਾਉਣੀ ਸ਼ੁਰੂ ਕੀਤੀ ਸੀ ਉਹਨੇ ਬੰਦੇ ਨੇ। ਤੁਸੀਂ ਜਗਰਾਉਂ ਜੇ ਕਿਤੇ ਆ ਜਾਓ, ਪੁੱਛ ਲਓ ਯਾਰ ਅਸੀਂ ਮੈਂ ਕੁਲਚੇ ਖਾਣੇ ਆ, ਕੁਲਚਾ ਕਿੱਥੋਂ ਖਾਵਾਂ? ਹਰੇਕ ਜਗਰਾਉਂ ਦਾ ਨੇੜੇ ਤੇੜੇ ਦਾ ਬੰਦਾ ਉਹਨੂੰ ਇਹ ਆਖੂਗਾ ਯਾਰ ਫਲਾਨੇ ਬੰਦੇ ਹੈਗੇ ਆ, ਉਹਨਾਂ ਤੋਂ ਕੁਲਚਾ ਖਾਓ। ਇੱਥੇ ਮੈਂ ਉਹ ਉਹਨਾਂ ਦਾ ਨਾਮ ਨਹੀਂ ਲਊਂਗਾ, ਦਸ ਜ਼ਿਕਰ ਨਹੀਂ ਕਰੂੰਗਾ ਕੌਣ ਆ ਬੰਦੇ। ਜੇ ਤੁਸੀਂ ਜਗਰਾਉਂ ਦੇ ਵਿੱਚ ਆ ਕੇ ਪੁੱਛਦੇ ਹੋ ਅਸੀਂ ਕੁਲਚਾ ਕਿੱਥੋਂ ਖਾਂਦੇ ਆ, ਉਹ ਤੁਹਾਨੂੰ ਹਰੇਕ ਬੰਦਾ ਦੱਸ ਦੂਗਾ ਯਾਰ ਕੁਲਚਾ ਉਹਨਾਂ ਦਾ ਬਹੁਤ ਸਟੈਂਡਰਡ ਦਾ ਵਾ। ਇਹ ਤੋਂ ਗਾਂਹ ਵਾਲੀ ਗੱਲ, ਜਦੋਂ ਉਹ ਇੱਥੇ ਆਏ ਸੀ ਉਸ ਟਾਈਮ ਤੇ ਤੀਹ ਸਾਲ ਪਹਿਲਾਂ ਵੀ ਰੇਹੜੀ ਲਾਉਂਦੇ ਸੀ, ਅੱਜ ਵੀ ਉਹ ਰੇਹੜੀ ਤੇ ਰੇਹੜੀ ਤੇ ਹੀ ਆ। ਤੇ ਅੱਜ ਦੇ ਟਾਈਮ ਤੇ ਉਸ ਬੰਦੇ ਨੇ ਪੂਰੀ ਟੌਪ ਦੀ ਕੋਠੀ ਪਾਈ ਹੋਈ ਆ, ਤਿੰਨ ਤੋਂ ਚਾਰ ਘਰ ਦੇ ਵਿੱਚ ਏਸੀ ਲਾਈ ਬੈਠਾ ਬੰਦਾ, ਤੇ ਕਰੇਟਾ ਗੱਡੀ ਰੱਖੀ ਹੋਈ ਆ, ਪੰਦਰਾਂ ਸੋਲਾਂ ਲੱਖ ਰੁਪਏ ਵਾਲੀ ਗੱਡੀ ਰੱਖੀ ਹੋਈ ਆ, ਨਵੀਂ ਬ੍ਰਾਂਡ ਨਿਊ ਕਢਾਈ ਆ, ਸਿਰਫ ਇੱਕ ਰੇਹੜੀ ਤੋਂ। ਮੈਂ ਆਪਦੇ ਕਿਸੇ ਮਿੱਤਰ ਪਿਆਰੇ ਨਾਲ ਜ਼ਿਕਰ ਕੀਤਾ ਸੀਗਾ, ਯਾਰ ਮੈਨੂੰ ਕਿਸੇ ਨੇ ਸਲਾਹ ਪੁੱਛ ਲਈ ਸੀ, ਯਾਰ ਆਪਾਂ ਨਾ ਕੋਈ ਕੰਮਕਾਰ ਕਰਦਾ ਕੀ ਕਰੀਏ, ਕੋਈ ਸਲਾਹ ਦੇ।
ਮੈਂ ਵੈਸੇ ਹੀ ਕਹਿਤਾ ਸੀ, ਮੈਂ ਕਿਹਾ ਯਾਰ ਮੰਡੀ ਦੇ ਵਿੱਚ ਨਾ ਜਿਹੜਾ ਬੰਦਾ ਗੰਢਿਆਂ ਦਾ ਗੱਟੂ ਲਿਆ ਕੇ ਰੱਖ ਕੇ ਵੇਚਦਾ ਵਾ, ਉਸ ਬੰਦੇ ਨੂੰ ਲਗਭਗ ਦਸ ਵਜੇ ਤੱਕ ਚਾਰ ਤੋਂ ਪੰਜ ਸੌ ਰੁਪਏ ਦਿਹਾੜੀ ਬਣ ਜਾਂਦੀ ਹੈ ਬੰਦੇ ਦੀ। ਉਸ ਬੰਦੇ ਦੀ ਮਾਂ ਨੇ ਮੈਨੂੰ ਆਖਿਆ ਸੀ, ਯਾਰ ਸਾਡਾ ਪੁੱਤ ਹੁਣ ਮੰਡੀ 'ਚ ਗੰਢੇ ਵੇਚੂਗਾ। ਇਹ ਸ਼ਬਦ ਮੇਰੇ ਲਈ ਮੇਰੇ ਕੋਲੇ ਵਰਤੇ ਸੀ ਉਹਨੇ। ਮੈਂ ਕਿਹਾ ਯਾਰ ਮੈਂ ਹੀ ਮੂਰਖ ਹਾਂ, ਚਲੋ ਕੋਈ ਨਹੀਂ, ਮੇਰੇ ਤੋਂ ਕਿਹਾ ਗਿਆ, ਰਾਏ ਦਿੱਤੀ ਗਈ ਕਿ ਗੰਢੇ ਵੇਚੂਗਾ। ਚਲੋ ਮੈਂ ਕਿਹਾ ਠੀਕ ਆ ਬਾਈ। ਆਪਣੇ ਲੋਕਾਂ ਦੇ ਦਿਮਾਗ ਦੇ ਵਿੱਚ ਇਸ ਚੀਜ਼ ਦੀ ਸ਼ਰਮ ਬੜੀ ਹੋਈ ਆ, ਯਾਰ ਜੇ ਅਸੀਂ ਆਹ ਕੰਮ ਕਰ ਲਿਆ ਤਾਂ ਸਾਡਾ ਲੋ ਸਾਡੇ ਸ਼ਰੀਕੇ ਦੇ ਵਿੱਚ ਨੱਕ ਨੀਵਾਂ ਹੋ ਜਾਊਗਾ, ਸਾਡਾ ਇੱਜ਼ਤ ਨਹੀਂ ਰਹਿਣੀ, ਸਾਨੂੰ ਲੋਕ ਇਹ ਕਹਿਣਗੇ ਯਾਰ ਇਹਨਾਂ ਦਾ ਮੁੰਡਾ ਤਾਂ ਸਬਜ਼ੀ ਵੇਚਦਾ ਵਾ, ਇਹਨਾਂ ਦਾ ਮੁੰਡਾ ਤਾਂ ਗੰਢੇ ਵੇਚਦਾ ਵਾ, ਇਹਨਾਂ ਦਾ ਮੁੰਡਾ ਰੇਹੜੀ ਲਾਉਂਦਾ ਵਾ, ਇਹਨਾਂ ਦਾ ਮੁੰਡਾ ਮੋਮੋਜ਼ ਵੇਚਦਾ ਵਾ, ਇਹਨਾਂ ਦਾ ਮੁੰਡਾ ਬਰਗਰ ਵੇਚਦਾ ਵਾ। ਤੁਸੀਂ ਯਕੀਨ ਕਰਕੇ ਦੇਖੋ, ਕਿਸੇ ਆਪਦੇ ਸ਼ਹਿਰ ਦੇ ਵਿੱਚ ਘੁੰਮ ਜਾਓ, ਜਿਹੜੇ ਬੰਦੇ ਬਰਗਰ, ਮੋਮੋਜ਼ ਜਾਂ ਸੈਂਡਵਿਚ ਵਗੈਰਾ ਵੇਚਦੇ ਆ ਨਾ, ਦਿਹਾੜੀ ਦਾ ਕਮ ਸੇ ਕਮ ਪੰਦਰਾਂ ਪੰਦਰਾਂ ਸੌ ਰੁਪਇਆ ਕਮਾਉਂਦੇ ਆ। ਪੰਦਰਾਂ ਸੌ ਰੁਪਇਆ ਛੋਟੀ ਗੱਲ ਨਹੀਂ ਹੈਗੀ। ਮੇਰਾ ਮੈਂ ਹੁਣੇ ਦੋ ਤਿੰਨ ਦਿਨ ਪਹਿਲਾਂ ਫੋਰਟੀ ਹਸਪੀਟਲ ਤੋਂ ਆਇਆ ਵਾਂ, ਉੱਥੋਂ ਦੇ ਮੈਨੇਜਰ ਦੇ ਨਾਲ ਮੇਰੀ ਆੜੀ ਪੈ ਗਈ, ਗੱਲਾਂ ਬਾਤਾਂ ਕਰਨ ਲੱਗ ਗਿਆ ਮੈਂ। ਉਸ ਦੁਕਾਨ ਦੇ ਉੱਤੇ ਸੈਂਡਵਿਚ ਵੇਚਿਆ ਜਾ ਰਿਹਾ ਸੀਗਾ। ਸੈਂਡਵਿਚ ਕਿੰਨੇ ਦਾ ਵੇਚਿਆ ਜਾ ਰਿਹਾ? ਇੱਕ ਸੌ ਵੀਹ ਰੁਪਏ ਦਾ। ਜਿਹੜੀ ਉਹਦੀ ਐਕਚੁਅਲ ਦੇ ਵਿੱਚ ਲਾਗਤ ਆ, ਬਣਨ ਦੀ ਕੀਮਤ ਆ, ਉਹ ਕੀਮਤ ਹੈਗੀ ਸਿਰਫ ਵੀਹ ਰੁਪਏ, ਵੇਚਿਆ ਜਾ ਰਿਹਾ ਵਾ ਇੱਕ ਸੌ ਵੀਹ ਰੁਪਏ ਦਾ। ਫਿਰ ਉੱਥੋਂ ਦੇ ਜਿਹੜੀ ਉਹ ਜਿਹੜਾ ਕੁੱਕ ਆ ਉਹਨਾਂ ਦਾ, ਮੇਰੀ ਸੁਣਨ 'ਚ ਗੱਲ ਆਈ ਆ ਇਹ, ਮੈਂ ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ ਜਾਂ ਕੋਈ ਇਹਦੀ ਪੁਸ਼ਟੀ ਨਹੀਂ ਕਰ ਰਿਹਾ, ਇੱਕ ਸੱਚ ਆ ਜਿਹੜੀ ਮੈਂ ਸੁਣੀ ਆ ਗੱਲ, ਉਹ ਦੱਸ ਰਿਹਾ ਤੁਹਾਨੂੰ। ਉੱਥੋਂ ਦੇ ਜਿਹੜੇ ਬੰਦੇ ਨੇ ਕੁੱਕ ਆ, ਉਸ ਬੰਦੇ ਦੀ ਤਨਖਾਹ ਪੰਦਰਾਂ ਹਜ਼ਾਰ ਰੁਪਇਆ ਵਾ। ਅੱਜ ਬੰਦੇ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਚਾਲੀ ਲੱਖ ਦਾ ਫਲੈਟ ਖਰੀਦ ਲਿਆ। ਬੰਦਾ ਨੇਪਾਲੀ ਆ ਉਹ। ਚਾਲੀ ਲੱਖ ਦਾ ਲੁਧਿਆਣੇ ਸ਼ਹਿਰ ਦੇ ਵਿੱਚ ਫਲੈਟ ਖਰੀਦ ਲਿਆ, ਘਰ ਖਰੀਦ ਲਿਆ ਬੰਦੇ ਨੇ, ਤੇ ਸਿਰਫ ਇੱਕ ਸੈਂਡਵਿਚ ਵਾਲੀ ਦੁਕਾਨ ਤੇ ਉਹ ਸੈਂਡਵਿਚ ਬਣਾਉਂਦਾ ਵਾ। ਪੰਦਰਾਂ ਹਜ਼ਾਰ ਰੁਪਇਆ ਬੰਦੇ ਦੀ ਤਨਖਾਹ ਵਾ। ਇੱਥੇ ਇੱਕ ਸਵਾਲ ਜ਼ਰੂਰ ਖੜਾ ਹੋ ਗਿਆ ਕਿ ਇਸ ਬੰਦੇ ਨੇ ਪੰਦਰਾਂ ਹਜ਼ਾਰ ਦੀ ਤਨਖਾਹ ਦੇ ਨਾਲ ਸੈਂਡਵਿਚ ਕਿਵੇਂ ਵੇਚਿਆ, ਫਲੈਟ ਕਿਵੇਂ ਖਰੀਦ ਲਿਆ, ਮਕਾਨ ਕਿਵੇਂ ਖਰੀਦ ਲਿਆ? ਗੱਲ ਇੱਥੇ ਆ ਕੇ ਖੜ ਗਈ ਕਿ ਉਹ ਬੰਦਾ ਡੇਲੀ ਪੰਦਰਾਂ ਸੈਂਡਵਿਚ ਡੇਲੀ ਆਪਦੇ ਵੇਚ ਦਿੰਦਾ ਸੀ ਸ਼ਾਮ ਨੂੰ। ਮਾਲਕਾਂ ਨੂੰ ਉਸ ਬੰਦੇ ਨੇ ਡੇਲੀ ਦੀ ਜਿਹੜੀ ਸੇਲ ਆ ਉਹ ਸੋਲਾਂ ਸਤਾਰਾਂ ਹਜ਼ਾਰ ਰੁਪਏ ਦੀ ਦਿਖਾਈ ਵੀ ਸੀਗੀ, ਪੰਦਰਾਂ ਸੋਲਾਂ ਹਜ਼ਾਰ ਰੁਪਏ ਦੀ। ਜਿਹੜੀ ਸਹੀ ਦੇ ਵਿੱਚ ਸੇਲ ਸੀਗੀ ਉਹਨਾਂ ਦੀ ਡੇਲੀ ਦੀ ਵੀਹ ਬਾਈ ਹਜ਼ਾਰ ਰੁਪਏ ਦੀ ਸੀ। ਜਦੋਂ ਸੋਲਾਂ ਹਜ਼ਾਰ ਦੀ ਚਲੋ ਸੇਲ ਉਹਨਾਂ ਨੇ ਕਰ ਲਈ, ਹੋ ਗਈ, ਉਹ ਤੋਂ ਗਾਂਹ ਵਾਲਾ ਜਿਹੜਾ ਪੰਜ ਹਜ਼ਾਰ ਰੁਪਇਆ ਸੀਗਾ, ਉਹ ਜਿਹੜਾ ਦੋ ਚਾਰ ਜਾਣੇ ਸਟਾਫ ਮੇਨ ਸੀਗੇ, ਉਹੀ ਆਪਸ ਵਿੱਚ ਡਿਵਾਈਡ ਡਿਵੂਈਡ ਕਰੀ ਜਾਂਦੇ ਸੀ।
ਚਲੋ ਬੰਦੇ ਦੀ ਮਾੜੀ ਤਰੀਕੇ ਦੇ ਨਾਲ ਬੰਦਾ ਪੈਸਾ ਕਮਾਉਂਦਾ ਸੀ, ਬੇਈਮਾਨੀ ਕੰਮ ਕਰਦਾ ਸੀਗਾ, ਪਰ ਉਹ ਮਾਲਕਾਂ ਦੀ ਨਿਗਾਹ ਦੇ ਵਿੱਚ ਸੀ। ਮਾਲਕਾਂ ਨੇ ਆਖਿਆ ਨਹੀਂ ਇਹ ਐਂ ਕਰਦਾ ਵਾ, ਕਿਉਂਕਿ ਪਤਾ ਜਿਹੜਾ ਬੰਦਾ ਕੁੱਕ ਆ ਅੱਜ ਵੇਚ ਰਿਹਾ, ਉਹ ਬੰਦਾ ਕੱਲ ਨੂੰ ਉਹਨਾਂ ਦੇ ਸਾਹਮਣੇ ਰੇਹੜੀ ਲਾ ਕੇ ਖੜ ਸਕਦਾ ਸੈਂਡਵਿਚਾਂ ਦੀ। ਉਹਨੂੰ ਪਤਾ ਵੀਹ ਰੁਪਏ ਦਾ ਮੈਨੂੰ ਤਿਆਰ ਹੁੰਦਾ, ਮੈਂ ਅੱਸੀ ਰੁਪਏ ਦਾ ਵੇਚੀ ਜਾਊਂਗਾ। ਉਹਨਾਂ ਨੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਕਿਰਾਇਆ ਕਰੂਆ ਲਾ ਕੇ ਚਲੋ ਮੈਨੇਜ ਕਰ ਰਿਹਾ ਸੀਗਾ। ਮੇਰੀ ਗੱਲ ਫੇਰ ਦੁਬਾਰੇ ਮੈਂ ਉੱਥੇ ਹੀ ਲੈ ਕੇ ਆਉਣਾ ਵਾਂ। ਗੱਲ ਇਹ ਆ, ਜਿਹੜੇ ਬੰਦੇ ਨੇ ਇੱਥੇ ਕੰਮ ਕਰਨਾ ਵਾ ਨਾ ਮਿੱਤਰ ਪਿਆਰਿਓ, ਪੰਜਾਹ ਲੱਖ ਰੁਪਇਆ ਛੋਟੀ ਵੱਡੀ ਰਕਮ ਨਹੀਂ ਹੈਗੀ, ਬਹੁਤ ਵੱਡੀ ਰਕਮ ਆ। ਜੇ ਤੁਸੀਂ ਇੱਕ ਸਹੀ ਤਰੀਕੇ ਦੇ ਨਾਲ ਐਜੂਕੇਸ਼ਨ ਲੈਂਦੇ ਹੋ, ਸਹੀ ਤਰੀਕੇ ਦਾ ਆਪਦੇ ਦਿਮਾਗ ਦੇ ਉੱਤੇ ਬੈਲੈਂਸ ਰੱਖਦੇ ਹੋ, ਆਪ ਨੂੰ ਪੂਰਾ ਤੰਦਰੁਸਤ ਰੱਖਦੇ ਹੋ, ਫਿਟ ਰੱਖਦੇ ਹੋ, ਤਾਂ ਤੁਸੀਂ ਚਾਲੀ ਪੰਜਾਹ ਲੱਖ ਰੁਪਏ ਦੇ ਨਾਲ ਬਹੁਤ ਵਧੀਆ ਕਮਾਈ ਕਰਕੇ ਆਪਦਾ ਘਰ ਦਾ ਗੁਜ਼ਾਰਾ ਚਲਾ ਸਕਦੇ ਹੋ। ਚਲਾਓ ਵੀ। ਹੁਣ ਤੁਸੀਂ ਜਿਹੜੇ ਬੰਦੇ ਮੇਰੇ ਮਿੱਤਰ ਪਿਆਰੇ ਜਾਂ ਦੋਸਤ ਯੂ ਐਸ ਏ the try ਕੀਤੀ ਹੈ ਜਿਨ੍ਹਾਂ ਨੇ, ਪਹਿਲੀ ਗੱਲ ਤਾਂ ਉਹਨਾਂ ਨੇ ਐਡਾ ਵੱਡਾ ਰਿਸਕ ਲਿਆ, ਆਪਦੀ ਜਾਨ ਨੂੰ ਤਲੀ ਦੇ ਉੱਤੇ ਰੱਖਿਆ, ਕਿਉਂਕਿ ਯੂ ਐਸ ਏ ਦੇ ਵਿੱਚ ਸਿੱਧੀ ਉਹ ਫਲੈਟ ਨਹੀਂ ਤਾਰਦੇ। ਉਹਨਾਂ ਨੇ ਓਬਾਮਾ ਦਾ ਜੰਗਲ ਪਾਰ ਕਰਾਉਣਾ, ਜੰਗ ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਹਾਲਾਤ ਹੋ ਜੇ। ਕਈ ਲੋਕ ਦੱਸਦੇ ਆ ਉਹਦੇ ਵਿੱਚ, ਮੈਂ ਸੁਣਿਆ ਨੇ ਇੰਟਰਵਿਊਜ਼, ਕਈਆਂ ਲੋਕਾਂ ਦੀ ਮੌਤ ਵੀ ਹੋ ਗਈ ਉਹਦੇ ਵਿੱਚ, ਡੈਥ ਹੋ ਗਈ, ਡੈੱਡ ਬੋਡੀਆਂ ਰਾਹਾਂ 'ਚ ਪਈਆਂ ਨੇ। ਪਤਾ ਨਹੀਂ ਮੇਰੀਆਂ ਭੈਣਾਂ ਜਿਹੜੀਆਂ ਲੇਡੀਜ਼ ਵੀ ਉਹ ਇਸ ਤਰੀਕੇ ਦੇ ਨਾਲ ਬਾਹਰ ਜਾਂਦੀਆਂ ਨੇ, ਉਹਨਾਂ ਦੇ ਨਾਲ ਬੜਾ ਮਾੜਾ ਸਲੂਕ ਹੁੰਦਾ ਵਾ, ਮਾੜਾ ਸ਼ੋਸ਼ਣ ਹੁੰਦਾ ਵਾ, ਧੱਕਾ ਹੁੰਦਾ ਵਾ। ਉਹ ਜਿਹੜੇ ਉੱਧਰਲੇ ਹੈਗੇ ਆ, ਉਹ ਹਰੇਕ ਚੀਜ਼ ਨੂੰ ਆਪਾਂ ਜਿਹੜੀ ਜ਼ੁਲਮ ਆ ਹਰੇਕ ਤਰੀਕੇ ਦਾ ਕਰਦੇ ਆ ਉਹ। ਮੇਰੀ ਕੋਸ਼ਿਸ਼ ਆ ਇਸ ਵੀਡੀਓ ਦੇ ਵਿੱਚ ਮੇਰੀ ਦੱਸਣ ਦੀ, ਜੇ ਕਿਸੇ ਨੇ ਚਾਲੀ ਪੰਜਾਹ ਲੱਖ ਰੁਪਇਆ ਕਮਾਉਣਾ ਵਾ, ਕਿਸੇ ਇੱਕ ਸੂਝਵਾਨ ਬੰਦੇ ਨੂੰ ਕਿਸੇ ਨੂੰ ਮਿਲੋ, ਉਹ ਤੋਂ ਉਹਦੇ ਨਾਲ ਗੱਲਬਾਤ ਕਰੋ, ਬਿਲਕੁਲ ਤੁਹਾਨੂੰ ਹੰਡਰਡ ਪਰਸੈਂਟ ਵਧੀਆ ਤਰੀਕੇ ਨਾਲ ਗਾਈਡ ਕਰੂਗਾ ਬੰਦਾ ਕਿ ਯਾਰ ਤੁਸੀਂ ਪੰਜਾਹ ਲੱਖ ਰੁਪਇਆ ਇਸ ਤਰੀਕੇ ਨਾਲ ਖਰਚ ਲਓ, ਤੁਸੀਂ ਇੱਥੇ ਵਧੀਆ ਰੋਟੀ ਕਮਾ ਸਕਦੇ ਹੋ। ਹਾਂ, ਇੱਕ ਚੀਜ਼ ਹੈਗੀ ਆ, ਜਿਹੜੇ ਬੰਦੇ ਨੂੰ ਪੰਜਾਹ ਲੱਖ ਰੁਪਇਆ ਤਰਲੇ ਮਾਰ ਕੇ, ਮਿੰਨਤਾਂ ਕਰਕੇ, ਅੱਡੀਆਂ ਘਸਾ ਕੇ ਮਿਲਿਆ ਹੋਊਗਾ ਨਾ, ਜਾਂ ਬੰਦੇ ਨੇ ਆਪ ਦਾ ਅੰਗੂਠਾ ਲਾ ਕੇ ਆੜ੍ਹਤੀਏ ਤੋਂ ਫੜਿਆ ਹੋਊਗਾ, ਉਹ ਬੰਦੇ ਨੂੰ ਦਰਦ ਹੋਊਗਾ ਪੰਜਾਹ ਲੱਖ ਰੁਪਏ ਦਾ। ਪਰ ਜਿਹੜੇ ਬੰਦੇ ਦੇ ਪਿਓ ਨੇ ਅੰਗੂਠਾ ਲਾ ਕੇ ਆਂਦਾ ਵਾ, ਜਦ ਲੱਗਦਾ ਯਾਰ ਦੋ ਕਿੱਲੇ ਕਿੱਲਾ ਵੇਚਦਾ, ਉਹਨੂੰ ਪੰਜਾਹ ਲੱਖ ਦਾ ਦਰਦ ਘੱਟ ਹੋਊਗਾ, ਉਹ ਖਰਚਣ ਲੱਗਿਆ ਮਿੰਟ ਮਾਰੂਗਾ। ਜੇ ਤੁਸੀਂ ਕੋਈ ਬਿਜ਼ਨਸ ਕਰਦੇ ਹੋ ਜਾਂ ਕੋਈ ਕੰਮ ਕਰਦੇ ਹੋ, ਪੰਜਾਹ ਲੱਖ ਰੁਪਏ ਦੀ ਬਿਜ਼ਨਸ ਕਰਨ ਤੋਂ ਪਹਿਲਾਂ ਉਸ ਦੀ ਤੁਹਾਨੂੰ ਵੈਲਿਊ ਪਤਾ ਹੋਣੀ ਚਾਹੀਦੀ ਆ ਕਿ ਹਾਂ ਅਸੀਂ ਪੰਜਾਹ ਲੱਖ ਰੁਪਏ ਬਿਜ਼ਨਸ ਤੇ ਲਾਉਣ ਲੱਗੇ ਆ, ਇਹ ਜੇ ਸਾਡੇ ਪੱਲੇ ਨਾ ਪਿਆ ਤਾਂ ਕੀ ਸਾਡਾ ਨੁਕਸਾਨ ਹੋਣਾ ਵਾ। ਕਿਉਂਕਿ ਓਨਾ ਚਿਰ ਤੁਸੀਂ ਉਸ ਬਿਜ਼ਨਸ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ ਜਿੰਨਾ ਚਿਰ ਤੁਹਾਨੂੰ ਉਸ ਪੰਜਾਹ ਲੱਖ ਰੁਪਏ ਦੀ ਵੈਲਿਊ ਦਾ ਨਹੀਂ ਪਤਾ। ਕੋਸ਼ਿਸ਼ ਕਰੋ ਪੰਜਾਹ ਲੱਖ ਰੁਪਏ ਦੀ ਵੈਲਿਊ ਜਾਣ ਕੇ ਬਿਜ਼ਨਸ ਕਰਨ ਦੀ। ਤੇ ਕੋਈ ਗੱਲ ਨਹੀਂ, ਮੈਂ ਪਹਿਲਾਂ ਇੱਕ ਵੀਡੀਓ ਪਾਈ ਹੋਈ ਆ, ਦਿਲ ਕਰੜਾ ਰੱਖਿਓ, ਜੇ ਤੁਹਾਡਾ ਜ਼ਿੰਦਗੀ ਦੇ ਵਿੱਚ ਤੰਦਰੁਸਤੀ ਗੁਰੂ ਮਹਾਰਾਜ ਨੇ ਦਿੱਤੀ ਆ ਤਾਂ ਘਾਟੇ ਵਾਧੇ ਸਾਰੇ ਪੂਰੇ ਹੋ ਜਾਂਦੇ ਆ। ਇਹੋ ਜਿਹਾ ਕੋਈ ਕਦਮ ਨਾ ਚੱਕਿਓ ਕਿ ਤੁਸੀਂ ਤੁਹਾਡੇ ਹੋਰ ਪੇਰੈਂਟਸ ਨੂੰ ਪਛਤਾਉਣਾ ਪਵੇ ਜਾਂ ਕੋਈ ਇਸ ਚੀਜ਼ ਨੂੰ ਲੈ ਕੇ। ਇੱਕ ਮੈਂ ਦੇਖਿਆ ਸੀ, ਮੇਰਾ ਕੋਈ ਵੀਰ ਸੀਗਾ, ਉਹ ਉਹ ਵੀ ਉਹਨੇ ਵੀ ਡੰਕੀ ਲਾਈ ਸੀਗੀ, ਉਹਨੂੰ ਰਾਹ ਦੇ ਵਿੱਚੋਂ ਮੁੜਿਆ ਸੀ, ਕਿੱਲਾ ਜ਼ਮੀਨ ਦਾ ਵੇਚ ਕੇ ਗਿਆ ਸੀ, ਆ ਕੇ ਨਸ਼ੇ ਕਰਨ ਲੱਗ ਗਿਆ ਉਹ।
ਨਸ਼ਿਆਂ ਦੇ ਵਿੱਚ ਪੈ ਗਿਆ ਉਹ, ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਆ ਗਿਆ, ਅੰਦਰ ਪਿਆ ਰਹਿੰਦਾ ਸੀ, ਬੜਾ ਮਾੜਾ ਹੀ ਉਹਦੇ ਬੰਦੇ ਨਾਲ ਹਾਲਾਤ ਸੀਗੇ। ਅੱਜ ਵੀ ਬੰਦਾ ਉਹ ਨਸ਼ੇ ਦਾ ਸ਼ਿਕਾਰ ਹੋਇਆ ਹੋਇਆ, ਚਿੱਟਾ ਚੁੱਟਾ ਖਾਂਦਾ ਵਾ। ਘਰਦਿਆਂ ਨੇ ਕਾਫੀ ਇਲਾਜ ਲੂਜ ਕਰਾਇਆ। ਇੱਕ ਤਾਂ ਉਹਨਾਂ ਨੇ ਹੱਥੋਂ ਚਲੋ ਮ- ਉੱਥੋਂ ਦਾ ਮੁੜਿਆ ਆ ਉਹ, ਘਰੇ ਆ ਕੇ ਵੀ ਉਹਨਾਂ ਨੇ ਉਹਦਾ ਇਲਾਜ ਕਰਾ ਰਿਹਾ, ਉੱਤੇ ਪੈਸੇ ਖਰਚ ਰਿਹਾ। ਪਹਿਲਾਂ ਇੱਕ ਕਿੱਲਾ ਵੇਚ ਕੇ ਚਾਲੀ ਪੰਜਾਹ ਲੱਖ ਰੁਪਇਆ ਉਹਦੇ ਉੱਤੇ ਲਾਇਆ ਸੀਗਾ। ਪਰ ਤੁਸੀਂ ਇੱਕ ਚੀਜ਼ ਤੁਹਾਨੂੰ ਮੈਂ ਬਹੁਤ ਵਧੀਆ ਉਦਾਹਰਨ ਦਿੰਦਾ ਵਾਂ, ਚਲੋ ਤੁਸੀਂ ਮੁੜ ਆਏ, ਮਾਂ ਪਿਓ 'ਚ ਬੈਠੇ ਤਾਂ ਹੈਗੇ ਹੋ ਨਾ। ਮ- ਜਿਹੜੇ ਬੱਚੇ ਉੱਥੇ ਰਾਹਾਂ 'ਚ ਰਹਿ ਕੇ ਜਿਹੜੇ ਰਾਹ ਪਹੁੰਚ ਹੀ ਨਹੀਂ ਸਕੇ, ਉਹਨਾਂ ਦਾ ਕੀ ਬਣਿਆ ਹੋਊਗਾ? ਕੋਸ਼ਿਸ਼ ਕਰੋਗੇ, ਮਿਹਨਤ ਕਰੋਗੇ, ਤੁਹਾਡਾ ਚਾਲੀ ਪੰਜਾਹ ਲੱਖ ਰੁਪਇਆ ਚੜਿਆ ਹੋਇਆ ਸਿਰ ਉਤਰ ਜੂਗਾ। ਜ਼ਮੀਨ ਵੇਚੀ ਵੀ ਖਰੀਦੀ ਜਾ ਸਕਦੀ ਆ, ਜੇ ਤੁਸੀਂ ਆਪਦੀ ਇਕਾਗਰਤਾ ਦੇ ਵਿੱਚ ਰਹੋ, ਮਿਹਨਤ ਕਰੋ, ਤਾਂ ਆਪਣਾ ਸਰੀਰ ਦਾ ਬੈਲੈਂਸ ਰੱਖੋ ਬਣਾ ਕੇ ਸੋਚ ਦਾ, ਸਾਰਾ ਕੁਝ ਕਰ ਲਓਗੇ। ਇੰਨਾ ਕੁ ਮੈਸੇਜ ਮੈਂ ਦੇਣਾ ਸੀਗਾ। ਬਾਕੀ ਚਲੋ ਕੰਟੀਨਿਊ ਮੀਡੀਆ ਵੀਡੀਓ ਚੱਲਦੀਆਂ ਰਹਿਣਗੀਆਂ। ਮੈਂ ਦਸ ਕੁ ਦਿਨ ਪਿੱਛੇ ਬਿਜ਼ੀ ਰਿਹਾ ਵਾਂ, ਕੋਈ ਮੇਰੇ ਤੋਂ ਵੀਡੀਓ ਨਹੀਂ ਬਣੀ। ਹੁਣ ਵੀ ਮੈਂ ਕਿਤੇ ਜਾ ਰਿਹਾ ਸੀਗਾ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਇੱਕ ਥੋੜਾ ਜਿਹਾ ਮੈਸੇਜ ਦੇ ਦਾਂ ਦੋਸਤਾਂ ਨੂੰ। ਜੇ ਕਿਸੇ ਵੀਰ ਨੇ ਮੇਰੇ ਨਾਲ ਗੱਲ ਕਰਨੀ ਆ ਤਾਂ ਕਰ ਵੀ ਸਕਦਾ। ਮੇਰਾ ਚੈਨਲ ਜਰੂਰ ਯਾਰ ਸਬਸਕ੍ਰਾਈਬ ਕਰ ਲਿਆ ਕਰੋ। ਮੈਂ ਵੈਸੇ ਮੈਸੇਜ ਮੂਹਰੇ ਵੀ ਦੇਊਂਗਾ। ਚੈਨਲ ਜਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਕਿ ਲੋਕਾਂ ਨੂੰ ਥੋੜੀ ਪੋਜ਼ਿਟਿਵਿਟੀ ਮਿਲੇ, ਥੋੜੀ ਜੀ ਪੋਜ਼ਿਟਿਵ ਐਨਰਜੀ ਮਿਲੇ ਦੇਖ ਕੇ। ਮੇਰੇ ਅਹ, ਜੇ ਕਿਸੇ ਵੀਰ ਨੇ ਮੇਰੇ ਨਾਲ ਗੱਲ ਕਰਨੀ ਹੈ ਤਾਂ ਮੇਰੇ ਨਾਲ ਗੱਲ ਕਰ ਸਕਦੇ ਹੋ। ਧੰਨਵਾਦ ਜੀ।